Nawanshahr Doaba YouTube channel ਅੱਜ ਪਹੁੰਚਿਆ ਆ ਔੜ ਆਮ ਆਦਮੀ ਕਲੀਨਿਕ ਵਿਖੇ। ਦੇਖਦੇ ਹਾਂ ਕਿ ਇੱਥੇ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਆ ਕਿ ਦਵਾਈਆਂ ਜਿਹੜੀਆਂ ਹੈਗੀਆਂ ਕਿ ਉਹ ਹਸਪਤਾਲ ਦੇ ਅੰਦਰੋਂ ਹੀ ਮਿਲਦੀਆਂ। ਮਰੀਜ਼ਾਂ ਨਾਲ ਵੀ ਗੱਲ ਕਰਾਂਗੇ, ਹੁਣ ਚੈੱਕ ਕਰਦੇ ਹਾਂ ਕਿ ਵਾਕਿਆ ਹੀ ਜਿਹੜਾ ਹੈ ਕਿ ਸਾਰਾ ਕੁਝ ਇੱਥੋਂ ਹੀ ਮਿਲ ਰਿਹਾ ਹੈ ਕਿ ਨਹੀਂ ਮਿਲ ਰਿਹਾ। ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਆ?
ਗੜੀ ਤੋਂ।
ਗੜੀ ਤੋਂ ਆਏ ਹੈਗੇ ਆ। ਇੱਥੇ ਕੀ ਕਰਨ ਆਏ ਸੀ?
ਦਵਾਈ ਲੈਣਾ।
ਕਾਹਦੀ ਦਵਾਈ ਲੈਣ ਆਏ ਆ?
ਦਵਾਈ ਆਪਣੇ ਮਰੀਜ਼ ਆ ਢਿੱਲੇ।
ਅੱਛਾ, ਇਹ ਦਵਾਈ ਮਿਲ ਜਾਂਦੀ ਹੈ ਜੀ?
ਦੇਖੋ, ਲੈਣ ਆਏ, ਮਿਲੂਗੀ।
ਅੱਛਾ, ਹਜੇ ਮਤਲਬ ਪਰਚੀ ਕੱਟੀ ਆ?
ਹਾਂਜੀ।
ਲੈਣ ਆਇਆ। ਚਲੋ ਫਿਰ ਤੁਹਾਡੇ ਨਾਲ ਬਾਅਦ ਚ ਗੱਲ ਕਰਦੇ ਹਾਂ।
ਅੱਛਾ।
ਪਰਚੀ ਕਟਾਈ ਆ, ਕੋਈ ਨਹੀਂ ਪੈਸਾ ਤਾਂ ਨਹੀਂ ਲਿਆ?
ਨਹੀਂ, ਨਹੀਂ।
ਮਤਲਬ ਫ੍ਰੀ ਹੋਇਆ ਜੀ?
ਫ੍ਰੀ ਹੈ ਜੀ।
ਠੀਕ ਹੈ ਜੀ।
ਲੈਣਾ ਚੱਕ ਕੇ ਤੁਹਾਡੇ ਕੋਲ, ਕੋਈ ਗੱਲ ਨਹੀਂ, ਚੱਲ ਮੈਂ ਆਈ।
ਤੇ ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਮਨਜੀਤ ਕੌਰ।
ਕਿਹੜੀ ਜਗ੍ਹਾ ਤੋਂ ਆਏ ਆ?
ਔੜ ਤੋਂ ਜੀ।
ਔੜ ਤੋਂ ਆਏ ਹੈਗੇ ਆ।
ਹਾਂਜੀ।
ਤੇ ਜਿਹੜੀਆਂ ਤੁਹਾਨੂੰ ਦਵਾਈਆਂ ਸੀਗੀਆਂ ਡਾਕਟਰ ਸਾਹਿਬ ਨੇ ਲਿਖੀਆਂ, ਤੇ ਉਹ ਕੀ ਦਵਾਈਆਂ ਤੁਹਾਨੂੰ ਸਾਰੀਆਂ ਇੱਥੋਂ ਮਿਲ ਗਈਆਂ?
ਹਾਂਜੀ। ਹਾਂਜੀ, ਹਾਂਜੀ।
ਜਰਾ ਦਿਖਾਓ ਤੇ ਕਿਹੜੀਆਂ ਦਵਾਈਆਂ ਆ?
ਇਹ ਸ਼ੂਗਰ ਦੀਆਂ ਜੀ।
ਅੱਛਾ, ਇਹ ਸਾਰੇ ਪੱਤੇ ਤੁਹਾਨੂੰ ਮਿਲ ਗਏ?
ਹਾਂਜੀ।
ਕੋਈ ਇਹਨਾਂ ਨੇ ਬਾਹਰੋਂ ਤਾਂ ਨਹੀਂ ਕੋਈ ਦਵਾਈ ਲੈ ਕੇ ਆ ਕਿ ਬਾਹਰੋਂ ਮਿਲਣੀ ਆ?
ਨਹੀਂ ਜੀ, ਨਹੀਂ।
ਮਤਲਬ ਸਾਰਾ ਇੱਥੋਂ ਮਿਲ ਰਿਹਾ?
ਹਾਂਜੀ।
ਕੋਈ ਇਹਨਾਂ ਨੇ ਕੋਈ ਤੁਹਾਡੇ ਕੋਲ ਪੈਸਾ ਪਰਚੀ ਦਾ ਜਾਂ ਦਵਾਈ ਦਾ ਜਾਂ ਕਿਸੇ ਚੀਜ਼ ਦਾ ਲਿਆ ਤਾਂ ਨਹੀਂ ਹੈਗਾ?
ਨਹੀਂ ਜੀ, ਨਹੀਂ।
ਠੀਕ ਹੈ।
ਆਹ ਦੋ ਗੋਲੀਆਂ ਸਵੇਰੇ ਸ਼ਾਮ ਲੈਣੀ।
ਤੁਹਾਡਾ ਕੀ ਨਾਮ ਕੀ ਆ?
ਭਜਨ ਕੌਰ।
ਭਜਨ ਕੌਰ, ਕਿੱਥੋਂ ਆਏ ਆ?
ਆਹ ਅਜੀਤ ਸਿੰਘ ਦੀ ਗੜੀ ਤੋਂ।
ਅੱਛਾ, ਤੁਸੀਂ ਇੱਥੇ ਇੱਕ ਦਵਾਈ ਲੈਣ ਆਏ ਸੀ?
ਹਾਂਜੀ।
ਜਿਹੜੀ ਦਵਾਈ ਆ ਤੁਹਾਨੂੰ ਪਰਚੀ ਕੱਟੀ, ਉਹਦਾ ਕੋਈ ਪੈਸਾ ਤਾਂ ਨਹੀਂ ਲਿਆ?
ਨਹੀਂ ਲਿਆ।
ਅੱਛਾ, ਤੇ ਜਿਹੜੀ ਡਾਕਟਰ ਸਾਹਿਬ ਨੇ ਤੁਹਾਨੂੰ ਦਵਾਈਆਂ ਲਿਖੀਆਂ ਹੈਗੀਆਂ, ਤੇ ਇਹ ਦਵਾਈਆਂ ਤੁਹਾਨੂੰ ਇੱਥੋਂ ਸਾਰੀਆਂ ਇੱਥੋਂ ਮਿਲ ਗਈਆਂ ਹੈਗੀਆਂ?
ਹਾਂਜੀ, ਮਿਲ ਗਈ।
ਕੋਈ ਬਾਹਰੋਂ ਤਾਂ ਨਹੀਂ ਲਿਖੀ?
ਨਹੀਂ, ਨਹੀਂ।
ਔਰ ਦਵਾਈਆਂ ਦਾ ਫਾਇਦਾ ਵੀ ਹੋ ਰਿਹਾ ਜੀ?
ਹਜੇ ਪਹਿਲੀ ਵਾਰੀ ਆਏ।
ਅੱਛਾ, ਪਹਿਲੀ ਵਾਰ ਦਵਾਈ ਲੈਣ ਆਏ ਆ।
ਹਾਂਜੀ, ਹਾਂ।
ਤੇ ਦਵਾਈ ਤੁਹਾਨੂੰ ਸਾਰੀ ਮਿਲ ਗਈ ਹੈਗੀ ਆ?
ਹਾਂ, ਮਿਲ ਗਈ।
ਠੀਕ ਹੈ ਜੀ। ਚਲੋ ਦੇਖਦੇ ਹਾਂ, ਗੱਲ ਕਰਦੇ ਹਾਂ, ਫਾਰਮਾਸਿਸਟ ਇੱਥੇ ਨੇ ਕਿ ਇਹਨਾਂ ਤੋਂ ਪੁੱਛਦੇ ਹੈਗੇ ਆ ਕਿ ਇਹ ਸਾਰਾ ਸਟਾਕ ਆਂਦਾ ਵੀ ਹੈ ਜਾਂ ਕਿ ਪਿੱਛੇ ਕੋਈ ਬਲੌਕ ਵੀ ਹੁੰਦਾ ਹੈਗਾ। ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਤੁਹਾਡਾ?
ਦਵਿੰਦਰ ਕੌਰ।
ਤੁਸੀਂ ਐਜ਼ ਏ ਕੀ ਕੰਮ ਕਰ ਰਹੇ ਹੋ ਇੱਥੇ?
ਫਾਰਮਾਸਿਸਟ।
ਫਾਰਮਾਸਿਸਟ ਕੰਮ ਕਰ ਰਹੇ ਹੋ। ਇਹ ਜਿਹੜੀ ਮੈਡੀਸਨ ਹੈਗੀ ਆ, ਇਹ ਕਿੰਨੇ ਕਿਸਮ ਦੀਆਂ ਇੱਥੇ ਦਿੱਤੀਆਂ ਜਾਂਦੀਆਂ ਨੇ?
ਘੱਟੋ ਘੱਟ 70-80 ਟਾਈਪਸ ਦੀਆਂ ਮੈਡੀਸਿਨ ਹੈਗੀਆਂ ਆ।
ਅੱਛਾ, ਜਿਹੜੀਆਂ 70-80 ਟਾਈਪ ਦੀਆਂ ਜਿਹੜੀਆਂ ਇਹ ਮੈਡੀਸਨ ਜਿਹੜੀਆਂ ਹੈ ਇੱਥੇ ਹੈਗੀਆਂ ਆ, ਕੀ ਇਹ ਪੂਰੀਆਂ ਕੋਟਾ ਆ ਰਿਹਾ ਵੀ ਹੈ ਜਾਂ ਕਿ ਕੋਟਾ ਕੋਈ ਸਟਾਪ ਹੋ ਜਾਂਦਾ ਹੈ ਵਿੱਚ?
ਹਾਂਜੀ। ਨਹੀਂ, ਨਹੀਂ, ਜਦੋਂ ਖਤਮ ਹੁੰਦੀਆਂ ਡਿਮਾਂਡ ਭੇਜ ਦਿੰਦੇ ਹਾਂ ਅਸੀਂ ਤੇ ਉਹ ਸਾਨੂੰ ਉੱਧਰੋਂ ਆ ਜਾਂਦੀ ਹੈ ਮੈਡੀਸਿਨ।
ਨਹੀਂ, ਜਦੋਂ ਤੁਸੀਂ ਖਤਮ ਹੁੰਦੀਆਂ ਹੈਗੀਆਂ ਡਿਮਾਂਡ ਭੇਜਦੇ ਹੈਗੇ ਆ, ਕਿ ਇਹਨੂੰ ਕੋਈ ਇੰਨਾ ਵਕਤ ਤਾਂ ਨਹੀਂ ਲੱਗਦਾ ਕਿ ਹਫਤਾ ਹਫਤਾ ਆਉਂਦੀ ਨਹੀਂ ਆ ਜਾਂ ਕਿ ਤੁਰੰਤ ਤਕਰੀਬਨ ਆਏ ਜਾਂਦੀ ਹੈ?
ਨਹੀਂ, ਨਹੀਂ, ਅਸੀਂ ਮਤਲਬ ਹਜੇ ਥੋੜ੍ਹੀ ਪਈ ਹੁੰਦੀ ਹੈ ਮੈਡੀਸਿਨ, ਉਸ ਤੋਂ ਉਦੋਂ ਹੀ ਭੇਜਦੇ ਹਾਂ ਡਿਮਾਂਡ।
ਕਹਿਣ ਦਾ ਮਤਲਬ ਕਿ ਜਦੋਂ ਥੋੜ੍ਹੀ ਜਿਹੀ ਮੈਡੀਸਨ ਹੁੰਦੀ ਆ, ਤੁਹਾਨੂੰ ਪਤਾ ਇਹ ਖਤਮ ਹੋਣ ਵਾਲੀ ਹੈਗੀ ਆ, ਤੇ ਤੁਸੀਂ ਐਡਵਾਂਸ ਜਿਹੜੀ ਆ ਉਹ ਡਿਮਾਂਡ ਭੇਜ ਦਿੰਦੇ ਹੈਗੇ ਆ। ਕੋਈ ਇੱਦਾਂ ਦੀਆਂ ਦਵਾਈਆਂ ਤਾਂ ਨਹੀਂ ਹੈਗੀਆਂ ਕਿ ਜਿਹੜੀ ਡਾਕਟਰ ਸਾਹਿਬ ਪਰਚੀ ਦੇ ਉੱਪਰ ਲਿਖਦੇ ਆ ਕਿ ਉਹ ਇੱਥੋਂ ਨਾ ਮਿਲਦੀ ਹੋਵੇ?
ਨਹੀਂ ਨਹੀਂ, ਇੱਦਾਂ ਨਹੀਂ ਹੁੰਦਾ।
ਮਤਲਬ ਜੋ ਪਰਚੀ ਤੇ ਦਵਾਈ ਲਿਖੀ ਹੁੰਦੀ ਆ, ਉਹ ਅਵੇਲੇਬਲ ਤੁਹਾਡੇ ਕੋਲ ਇੱਥੇ ਹੁੰਦੀ ਆ, ਪੇਸ਼ੈਂਟ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ?
ਹਾਂਜੀ। ਹਾਂਜੀ।
ਠੀਕ ਹੈ। ਧੰਨ ਧੰਨ ਰਾਜਾ ਸਾਹਿਬ ਜੀ ਮਜਾਰੇ ਵਾਲਿਆਂ ਜੀ ਦੇ ਜਨਮ ਦਿਵਸ ਤੇ ਕਸਬਾ ਔੜ ਵਿਖੇ ਬੱਸ ਸਟੈਂਡ ਸਥਿਤ ਉਹਨਾਂ ਦੇ ਅਸਥਾਨ ਤੇ ਉਹਨਾਂ ਦਾ ਜਨਮ ਦਿਨ ਦਿਵਸ ਮਨਾਇਆ ਗਿਆ ਔਰ ਇਸ ਮੌਕੇ ਤੇ ਸੁਖਮਨੀ ਸਾਹਿਬ ਜੀ ਦਾ ਭੋਗ ਪਾਏ ਗਏ ਅਤੇ ਗੁਰੂ ਕਾ ਅਤੁੱਟ ਲੰਗਰ ਵਰਤਾਇਆ ਗਿਆ।
ਰੰਗੋ ਕੀ ਨਾ ਮਾਣੇ ਸਾ ਨੇੜੇ ਧਨ ਕਮਲੀਏ, ਬਾਹਰ ਕਿਆ ਢੂੰਡੇ। ਭੈ ਕੀਆਂ ਦੇ ਸਲਾਈਆਂ ਨੈਣੀ ਭਾਵ ਕਾ ਕਾਰ ਸ਼ਿੰਗਾਰੋ, ਤਾ ਸੁਹਾਗਣ ਜਾਣੀਏ ਲਾਗੀ ਜਾਂ ਸੋ ਧਰੇ ਪਿਆਰੋ। ਇਆਣੀ ਬਾਲੀ ਕਿਆ ਕਰੇ ਜਾਂ ਧਨ ਪਾਵੇ। ਬਿਨ ਕਰਮਾ ਕੁਛ ਪਾਈਏ ਨਾਹੀ, ਬਿਨ ਕਰਮਾ ਕੁਛ ਪਾਈਏ ਨਾਹੀ। ਮਾਣੀ ਜਿਨੀ ਬਾਤੀ ਜਾਏ ਪੁੱਛਣ ਸੋ, ਜੋ ਕੁਛ ਕਰੇ ਸੋ ਭਲਾ ਕਰ ਮਾਨੀਏ, ਹਿਕਮਤ ਹੁਕਮ ਚੁਕਾਈਏ। ਜਾ ਕੇ ਪ੍ਰੇਮ ਪਦਾਰਥ ਪਾਈਏ, ਤੋ ਚਰਨੀ ਚਿਤ ਲਾਈਏ। ਸੋ ਕਹੇ ਸੋ ਕੀਏ, ਤਿਨ ਮਾਨੋ ਦੂਜੇ ਜੈਸੇ ਆਈਏ। ਔਰ ਕੈਸੀ ਚਤੁਰਾਈ, ਸੋ ਨਦਰ ਸੋ ਕਹੀਏ ਸਾ ਸਿਆਣੀ। ਸੋਹੀ ਮਹਲਾ ਪਹਿਲਾ। ਕੌਣ ਕਰਾਂਗੀ ਕਮਲੀ ਤੇਰਾ ਤੋਲਾ।
Nawanshahr Doaba YouTube channel, ਸੰਪਰਕ 9876379499।